ਪੰਜਾਬ ਦੇ ਲੋਕ ਆਪਣੇ ਹੀ ਸੂਬੇ ਵਿੱਚ ਰਹਿ ਕੇ ਆਪਣਾ ਕਾਰੋਬਾਰ ਸ਼ੁਰੂ ਕਰ ਰਹੇ ਨੇ ਜਿਸ ਨਾਲ ਪੰਜਾਬ ਸਰਕਾਰ ਦੀਆਂ ਨੀਤੀਆਂ ਤੇ ਮੋਹਰ ਲੱਗੀ ਹੈ ਇਹ ਗੱਲ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਨੇ ਕਪੂਰਤਲਾ ਸ਼ਹਿਰ ਦੇ ਨੇੜਲੇ ਪਿੰਡ ਕਾਂਝਲੀ ਦੇ ਪਿੰਡ ਲਾਈਵ ਗ੍ਰੀਨ ਰਿਜ਼ੋਰਟ ਅਤੇ ਵੈਲਸਤੀ ਸ਼ਨੀਵਾਰ ਨੂੰ ਰਸਮੀ ਓਪਨਿੰਗ ਦੇ ਸਮਾਗਮ ਵਿੱਚ ਸ਼ਾਮਲ ਹੋਣ ਸਮੇਂ ਕਹੀ ਉਹਨਾਂ ਕਹਿੰਦੇ ਕਿ ਪੰਜਾਬ ਵਿੱਚ ਸਖਾਵਾਂ ਮਾਹੌਲ ਹੋਣ ਕਰਕੇ ਕਾਰੋਬਾਰੀ ਪੰਜਾਬ ਵਿੱਚ ਹੀ ਨਿਵੇਸ਼ ਕਰਨ ਨੂੰ ਤਰਜੀਹ ਦੇ ਰਹੇ ਨੇ ਸੂਬੇ ਵਿੱਚ ਅਜਿਹੇ ਨੌਜਵਾਨਾਂ ਵੱਲੋਂ ਨਿਵੇਸ਼ ਦੇ ਨਾਲ-ਨਾਲ ਪੰਜਾਬ ਸਰਕਾਰ ਨੂੰ ਵੀ ਸਲਾਹ ਹੋਵੇਗਾ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਕੈਬਨਟ ਦੇ ਵਜ਼ੀਰ ਚੰਗਾ ਕੰਮ ਕਰ ਰਹੇ ਨੇ ਉਹਨਾਂ ਤਰਨ ਤਰਨ ਜ਼ਿਮਨੀ ਚੋਣ ਸੰਬੰਧੀ ਸਵਾਲ ਤੇ ਵੀ ਜਵਾਬ ਦਿੰਦੇ ਹੋਏ ਕਹਿ ਕਿ ਵਿਧਾਨ ਸਭਾ ਸਪੀਕਰ ਸਭ ਦਾ ਸਾਂਝਾ ਹੁੰਦਾ ਸਮਝਦਾ ਆ ਕਿ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ ਇਸ ਵਰਤ ਤੇ ਜਿਹਦੇ ਰਾਹੀਂ ਪੰਜਾਬ ਸਰਕਾਰ ਜਿਹੜੀ ਮੌਜੂਦਾ ਸਟੇਟ ਦੇ ਵਿੱਚ ਕੰਮ ਕਰ ਰਹੀ ਹੈ ਉਹਦੇ ਤੇ ਮੋਹਰ ਲੱਗੀ ਹੈ ਹੁਣ ਮਾਹੌਲ ਸੁਖਾਵਾਂ ਬਣਿਆ ਹੈ ਕੰਡੀਊਸਿਵ এনवायरमेंट ਹੈ ਇੱਥੇ ਤਾਕੇ ਕਾਰੋਬਾਰੀਆਂ ਦੇ ਵਿੱਚ ਹੌਸਲਾ ਆ ਰਿਹਾ ਵੀ ਇੱਥੇ ਇਨਵੈਸਟ ਕਰਨ। ਸੋ 올ੀਵ ਗ੍ਰੀਨ ਰਿਜ਼ੋਰਟ ਬੜਾ ਬਹੁਤ ਸੋਹਣਾ ਇੱਕ ਇਹਨਾਂ ਨੇ ਇੱਥੇ ਇੱਕ ਜਿਹੜੀ ਜਿਸ ਦੀ ਲੋੜ ਸੀ ਉਹ ਐਸਟੈਬਲਿਸ਼ ਕੀਤੀ ਆ ਔਰ ਮੈਨੂੰ ਲੱਗਦਾ ਵੀ ਇੱਥੋਂ ਦੇ ਲੋਕਾਂ ਨੂੰ ਫਾਇਦਾ ਹੋਊਗਾ ਔਰ ਪੰਜਾਬ ਸਰਕਾਰ ਨੂੰ ਵੀ ਹੌਸਲਾ ਹੋਊਗਾ ਵੀ ਜਿਹੜੇ ਚੰਗੇ ਕੰਮ ਕਰ ਰਹੇ ਆ ਸਾਡੇ ਮੁੱਖ ਮੰਤਰੀ ਸਾਹਿਬ ਸਾਡੇ ਕੈਬਨਿਟ ਵਜੀਰ ਸਾਡੀ ਸਾਰੀ ਸਰਕਾਰ ਤਾਂ ਕਿ ਪੰਜਾਬ ਦੇ ਵਿੱਚ ਇੱਕ ਬਹੁਤ ਵਧੀਆ ਸੁਖਾਵਾਂ ਮਾਹੌਲ ਦਿੱਤਾ ਜਾਵੇ ਕਿ ਜਿਹੜੇ ਕਾਰੋਬਾਰੀ ਅੱਗੇ ਆ ਕੇ ਇੱਥੇ ਇਨਵੈਸਟ ਕਰਨ ਕ ਸਮਝੇ ਅਫਸਰ ਸਿਆਸਤੀ ਗੱਲ ਕਰੀਏ ਤਾਂ ਮਾਹੌਲ ਭਖਿਆ ਹੋਇਆ ਹੈ ਤਰਨ ਤਰਨ ਦੇ ਵਿੱਚ ਤਾਂ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਸਰਕਾਰ ਕਿਹੜੇ ਆਧਾਰ ਤੇ ਉੱਤੇ ਜਨਤਾ ਦੇ ਕੋਲ ਜਾ ਰਹੀ ਆ ਬੂਤ ਮੰਗਰੀ ਕਿਉਂਕਿ ਪੰਚਤ ਹਲਕੀ ਦੀ ਗੱਲ ਹੋ ਰਹੀ ਔਰ ਸਿੱਧੀਆਂ ਤੁਹਾਨੂੰ ਪਤਾ ਹੈਗੀ ਸਭ ਨੂੰ ਦੇਖੋ ਸਪੀਕਰ ਦਾ ਸਾਰਿਆਂ ਦਾ ਸਾਂਝਾ ਹੁੰਦਾ ਸੋ ਮੈਂ ਤਾਂ ਸਾਰਿਆਂ ਨੂੰ ਵਧਾਈ ਦਿੰਦਾ ਮੈਂ ਲੋਕ ਜੀ ਨੂੰ ਲੋਕ ਜੀ ਨੂੰ ਚੰਗਾ ਸਮਝਣ ਦੇ ਲੋਕ ਪਾ ਦੇਣਗੇ ਠੀਕ ਹੈ ਤੁਸੀਂ ਸਪੀਕਰ ਕੋਈ ਪਾਰਟੀਨ ਰੋਲ ਨਹੀਂ ਕਰਦਾ ਜੀ ਆਪਾਂ ਕਟੂਕ ਸਾਹਿਬ ਦਾ ਵੀ ਤੁਹਾਡੇ ਕੋਲ ਪੈਂਡਿੰਗ ਤੇ ਆਏਗਾ ਉਹ ਕਿ ਤਰੋ ਇਲੈਕਸ਼ਨ ਉਹਦੇ ਚ ਜੋ ਕਾਨੂੰਨ ਅਨਸਾਰ ਕਾਰਵਾਈ ਕਰਨੀ ਹੋਵੇ ਜਾਣੀ ਹੈ ਠੀਕ ਬੰਦਾਂਗੇ ਅਸੀਂ ਨੂੰ ਮੇਰੇ ਵੱਲੋਂ ਅੱਜ ਇਸ 올ਿਵ ਗ੍ਰੀਨ ਰਿਜ਼ੋਰਟ ਓਪਨ ਹੋਣ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿੰਨੀ ਵੀ ਇੱਥੇ ਸੰਗਤ ਦੂਰ ਦਰਾਡੇ ਵਿਦੇਸ਼ਾਂ ਤੋਂ ਆਈ ਆ ਮੇਰੇ ਇਸ ਰਿਜ਼ੋਰਟ ਤੇ ਪਹੁੰਚੀ ਆ ਗੁਰਬਾਣੀ ਦਾ ਫਰਮਾਨ ਹੈ ਲੱਖ ਖੁਸ਼ੀਆਂ ਪਾਸ਼ਾ ਜੇ ਸਤਿਗੁਰ ਨਜ਼ਰ ਕਰੇ ਸਿਆਣੇ ਵੀ ਅਸੀਂ ਦਲ ਦੀ ਹਮੀ ਭਰਦੇ ਨੇ ਕਿ ਜੇ ਖੁਸ਼ੀਆਂ ਆਪਣੇ ਸੱਜਣ ਮਿੱਤਰਾਂ ਅਜੀਜ਼ ਰਿਸ਼ਤੇਦਾਰਾਂ ਨਾਲ ਕੇ ਮਨਾਈ ਹੈ ਜਾਣੋ ਖੁਸ਼ੀਆਂ ਦੁਗਨੀਆਂ ਚੋਗਣੀਆਂ ਹੋ ਜਾਂਦੀਆਂ ਨੇ ਮੈਨੂੰ ਤੇ ਮੇਰੇ ਪਰਿਵਾਰ ਨੂੰ ਅੱਜ ਇਹੋ ਹੀ ਮਹਿਸੂਸ ਹੋ ਰਿਹਾ ਜੀ ਸਾਰਿਆਂ ਦਾ ਧੰਨਵਾਦ ਮੇਰਾ ਨਾਂ ਮੇਰਾ ਨਾਂ ਇੰਦਰਪਾਲ ਸਿੰਘ ਮਟੋਣ ਹੈ ਜੀ ਮੈਂ ਕਪੂਰਸਾ ਦਾ ਵਾਸੀ ਹਾਂ ਮਾਡਲ ਟਾਉਨ ਦੇ ਦੀ ਰਿਆਸ਼ਾ ਜੀ ਜਿਹੜਾ ਇਸੋ ਆਪਨ ਹੋਇਆ ਹੈ ਇਹ ਲੋਕੇਸ਼ਨ ਵੀ ਦੱਸ ਦਵਾਂ ਤਾਂ ਕਿ ਦੇਖੋ ਮੈਂ ਬਹੁਤ ਦੇਰ ਤੋਂ ਇਹ ਸਾਡੀ ਇੱਕ ਵਾਹਨ ਯੋਗ ਜ਼ਮੀਨ ਸੀਗੀ ਜਿਸ ਦਾ ਅਸੀਂ ਸੀਐਲਯੂ ਦਿੱਤਾ ਚੇਂਜ ਆਫ ਲੈਂਡ ਯੂਸ ਪੰਜਾਬ ਸਰਕਾਰ ਤੋਂ ਮੇਰੀ ਬੜੀ ਦੇਰ ਦੀ ਮਨਛਾ ਸੀ ਕਿ ਇਸ ਰੋਡ ਨੂੰ ਹਮੇਸ਼ਾ ਅਣਗੋਲਿਆ ਗਿਆ ਹੈ ਮੌਕੇ ਦੀਆਂ ਸਰਕਾਰਾਂ ਤੇ ਪੁਰਾਣੀਆਂ ਸਰਕਾਰਾਂ ਨੇ ਕਾਂਝਲੀ ਲੇਖ ਜੋ ਕਿ ਇੱਕ ਬੜੀ ਹੀ ਇਤਿਹਾਸਕ ਲੇਖ ਹੈ ਇਸ ਨੂੰ ਅਣਗੋਲਿਆ ਗਿਆ ਪਰ ਮੈਂ ਇਸ ਰੋਡ ਤੇ ਮੇਰੀ ਸ਼ੁਰੂ ਦੀ ਮਨਸਾ ਕਿਉਂਕਿ ਜੇ ਅਪਨ ਗੁਰੂ ਰਾਮਦਾਸ ਅੰਮ੍ਰਿਤਸਰ ਮੱਥਾ ਟੇਕਣ ਜਾਂਦੇ ਆ ਜੇ ਅਪਨ ਡੇਰਾ ਬਿਆਸ ਨੂੰ ਜਾਂਦੇ ਆ 에어ਪੋਰਟ ਨੂੰ ਜਾਂਦੇ ਇਸ ਰੋਡ ਤੋਂ ਲੰਘ ਪਰ ਇਸ ਰੋਡ ਤੇ ਕੋਈ ਵੀ ਪ੍ਰੋਜੈਕਟ ਨਹੀਂ ਲਿਆ ਸਕਿਆ ਸੀ ਤੇ ਮੈਂ ਇਸ ਪ੍ਰੋਜੈਕਟ ਨੂੰ ਲਿਆਂਦਾ ਹਾਂ ਵਰਤ ਤੇ ਮੇਰਾ ਇਹ ਪ੍ਰੋਜੈਕਟ ਜੋ ਇਸ ਏਰੀਆ ਦਾ ਪੂਰਾ ਇੱਕ ਰੁਝਾਨ ਸੀ ਵੀ ਜਲੰਧਰ ਨੂੰ ਹੀ ਤੁਰਨਾ ਇਸ ਰੋਡ ਨੂੰ ਨਹੀਂ ਤੁਰਨਾ ਮੇਰਾ ਇਹ ਰਿਜ਼ੋਰਟ ਆਉਣ ਵਾਲੇ ਸਮੇਂ 'ਚ ਇੱਥੇ ਚਾਨਣ ਲਿਆਏਗਾ ਇੱਥੇ ਨਿਤ ਸ਼ਨਾਈਆਂ ਵੱਜਣਗੀਆਂ ਤੇ ਇਸ ਰੋਡ ਤੇ ਲਹਿਰਾਂ ਪੈਰਾਂ ਹੋਣਗੀਆਂ ਮੇਰੀ ਇਹ ਦਲੀਲ ਤਮੰਨਾ ਕਸਟਮਰ ਦੇ ਲਈ ਜਿੱਦਾਂ ਤੁਸੀਂ ਇਹ ਦੇਖ ਰਹੇ ਹੋ ਇਹ ਇੱਕ ਲੋਬੀ ਹੈ ਇਹ ਲੋਬੀ ਕਿਸੇ ਵੀ ਰਿਜ਼ੋਰਟ ਦੇ ਵਿੱਚ ਨਹੀਂ ਕਿਉਂਕਿ ਆਪਣੀ ਮਿਲਣੀ ਦੀ ਇੱਕ ਰਸਮ ਹੁੰਦੀ ਹੈ ਮੈਂ ਕਈ ਵਿਆਹ ਸ਼ਾਦੀਆਂ ਦੇ ਵਿੱਚ ਤਜਰਬਾ ਕਰਕੇ ਦੇਖਿਆ ਕਈ ਕਈ ਵਰੀ ਬਰਸਾਤ ਆ ਜਾਂਦੀ ਹੈ ਕਈ ਵਰੀ ਬਹੁਤ ਧੁੰਦ ਪੈ ਜਾਂਦੀ ਹੈ ਇਸ ਦੇ ਵਿੱਚ ਲੌਬੀ ਦੇ ਵਿੱਚ ਹੀ ਤੁਸੀਂ ਤਕਰੀਬਨ 100 ਬੰਦੇ ਦਾ ਸਿਟਿੰਗ ਅਰੇਂਜਮੈਂਟ ਹੈ ਮੇਰੇ ਕੋਲ ਦੋ ਵੱਡੇ ਹਾਲ ਨੇ ਕੋਈ ਬਰਸਾਤ ਹਨੇਰੀ ਕੁਝ ਆ ਜਾਵੇ ਇਹਦੇ ਵਿੱਚ 1000 ਬੰਦੇ ਦੀ ਸਾਡੇ ਕੋਲ ਇਨਸਾਈਡ ਕੈਪੈਸਿਟੀ ਹੈ ਸਾਡੇ ਕੋਲ ਜਿਹੜੇ ਇੱਥੇ ਬੂਟੇ ਆ ਵਾਤਾਵਰਣ ਨੂੰ ਖਿਆਲ ਚ ਰੱਖਦੇ ਹੋਏ ਇੱਥੇ ਬਹੁਤ ਸ਼ਾਨਦਾਰ ਅਸੀਂ ਲੈਂਡਸਕੇਪਿੰਗ ਕਰਾਈ ਹੈ ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਬੂਟੇ ਤੁਸੀਂ ਦੇਖ ਸਕਦੇ ਹੋ ਪਾਰਕਿੰਗ ਜਿਹੜੀ ਸਭ ਤੋਂ ਵੱਡੀ ਆਪਣੇ ਸ਼ਹਿਰਾਂ 'ਚ ਸਮੱਸਿਆ ਕਪੂਰਸਲੇ ਜਿਲੰਧਰ ਮੇਰੇ ਕੋਲ ਤਕਰੀਬਨ 2 ਕਿੱਲੇ ਦੀ ਪਾਰਕਿੰਗ ਆ 500 ਤੋਂ 1000 ਗੱਡੀ ਇਨਸਾਈਡ ਰਿਜ਼ੋਰਟ ਹੀ ਲੱਗ ਸਕਦੀ ਹੈ ਇਹ ਇਸ ਰਿਜ਼ੋਰਟ ਦੀਆਂ ਕੁਝ ਵਿਸ਼ੇਸ਼ਤਾਵਾਂ ਨੇ ਇਸ ਰਿਜ਼ੋਰਟ ਦੇ ਵਿੱਚ ਅਸੀਂ ਰਹਿਣ ਦੇ ਲਈ ਸਵਿਮਿੰਗ ਪੂਲ ਫੇਸਿੰਗ 16 ਵਿਲੇ ਬਣਾਏ ਨੇ ਜਿਹੜੇ ਕਿ ਮੋਡਰਨ ਟੈਕਨੋਲੋਜੀ ਨਾਲ ਲੈਸ ਨੇ ਸਿਕ ਟਾਈਮ ਟੇਬਲ ਹੋ ਰਿਹਾ ਹੈ ਟਾਈਮ ਟੇਬਲ 24 ਇਨ ਟੂ 7 ਸਾਡੀ ਸਰਵਿਸ ਹੋਏਗੀ ਠੀਕ ਹੈ ਸਾਰਾ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਇਹ ਰਿਜ਼ੋਰਟ ਕਾਫੀ ਚੱਲੇ ਤੇ ਸੰਕਟਾ ਲੋਕੀ ਵੇਖ ਰਹੇ ਆ ਵਿਊਰ ਦੇਸ਼ਾਂ ਵਿੱਚ ਵੀ ਦੇਸ਼ਾਂ ਵਿੱਚ ਵੀ ਥੈਂਕ ਯੂ ਮੈਂ ਉਹਨਾਂ ਨੂੰ ਇਹ ਕਹਾਂਗਾ ਕਿ ਜੋ ਤੁਹਾਡੀਆਂ ਆਉਣ ਵਾਲੇ ਜਦੋਂ ਵੀ ਤੁਸੀਂ ਕਿਸੇ ਰਿਜ਼ੋਰਟ ਜਾਂ ਹੋਟਲ ਚਾਹੁੰਦੇ ਹੋ ਤਾਂ ਤੁਸੀਂ ਮੈਮਰੀਜ਼ ਲਈ ਆਉਨੇ ਤੁਹਾਡੀਆਂ ਮੈਮਰੀਜ਼ ਨੂੰ ਯਾਦਗਾਰ ਬਣਾਉਣਾ ਮੇਰੀ ਤੇ ਮੇਰੀ ਟੀਮ ਦਾ ਪਹਿਲਾ ਰਨ ਹੋਏਗਾ ਇਸ ਚੀਜ਼ ਦੇ ਲਈ ਮੇਰੇ ਪਿਛਲੇ ਜੋ ਹੋਟਲ ਚੱਲਦੇ ਰਹੇ ਆ ਚਾਹੇ ਉਹ ਐਮਬੈਸਡਰ ਹੋਟਲ ਆ ਚਾਹੇ ਮੈਰੀਟਨ ਹੋਟਲ ਜਲੰਧਰ ਆ ਉਹਦੀਆਂ ਸੇਵਾਵਾਂ ਤੁਸੀਂ ਪਹਿਲਾਂ ਚੈੱਕ ਕਰ ਸਕਦੇ ਹੋ ਪਰ ਉਸ ਨੂੰ ਅਸੀਂ ਕ੍ਰੋਸ ਕਰਕੇ ਇੱਥੇ ਹਰ ਇੱਕ ਦਾ ਫੰਕਸ਼ਨ ਵਿਆਹ ਸ਼ਾਦੀ ਨੂੰ ਯਾਦਗਾਰ ਬਣਾਵਾਂਗੇ ਠੀਕ ਹੈ ਸਾਡੀ ਪ੍ਰੈਸ ਵੱਲੋਂ ਤੁਹਾਨੂੰ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ ਥੈਂਕ ਯੂ ਥੈਂਕ ਯੂ ਓਕੇ ਜੀ